ਕੱਲ 150 ਤੋਂ ਵੱਧ ਫੋਨ ਚੋਰੀ ਕਰਕੇ ਲੈ ਗਏ ਲੋਕ ਮੇਰੇ ਨូន ਨូន ਦੇ 2 ਤੋਂ 3 ਲੱਖ ਰੁਪਈਆ ਮੈਨੂੰ ਇਹ ਲੱਗਦਾ ਕਿ ਜਿਹੜੇ ਬੰਦੇ ਦੱਸ ਹੀ ਨਹੀਂ ਰਹੇਗੇ 50 60 ਲੱਖ ਰੁਪਈਆ ਬਣ ਜਾਣਾ ਹਰ ਇੱਕ ਦੀ ਜੇਬ ਹਰ ਇੱਕ ਦੀ ਜੇਬ ਕੱਟ ਕੇ ਲੈ ਗਏ ਫੋਨ ਲੈ ਗਏ ਮੇਰਾ ਵੀ ਲੈ ਗਏ ਜਸਵੀਰ ਜੱਸੀ ਭਾਈ ਦਾ ਵੀ ਲੈ ਗਏ ਪਿੰਕੀ ਧਾਲੀਆਲ ਭਾਈ ਦੇ ਦੋ ਲੈ ਗਏ ਬੌਸ ਮੀਜ਼ੀ ਡਾਇਰੈਕਟਰ ਉਹਦਾ ਲੈ ਗਏ ਔਰ ਕਿੰਨੇ ਜਾਣੇ ਆ ਜਿਨ੍ਹਾਂ ਦੇ ਫੋਨ ਲੈ ਗਏ ਕਰ ਮੈਂ ਸ਼ੌਕਿੰਗ ਆਪਣੇ ਲਈ ਵੀ ਐਹੋ ਜੀ ਜਗਾ ਬੰਦਾ ਪਲੈਨਿੰਗ ਕਰਕੇ ਆਉਂਦੇ ਆ ਵੀ ਅਸੀਂ ਚੋਰੀ ਕਰਨੀ ਰੱਬ ਨੇ ਪਤਾ ਨਹੀਂ ਕਿਹੜੀ ਸਜ਼ਾ ਦੇਣੀ ਹੈ ਉਹਨਾਂ ਨੂੰ ਗੱਲ ਸਾਡੇ ਫੋਨਾਂ ਦੀ ਨਹੀਂ ਗੱਲ ਥਿੰਕਿੰਗ ਦੀ ਆ ਐਦਾਂ ਕਿਵੇਂ ਕਰ ਸਕਦਾ ਯਾਰ ਕੋਈ ਬੰਦਾ ਸੋਚ ਕੇ ਆਉਂਦੇ ਆ ਮਰਗ ਤੇ ਵੀ ਅਸੀਂ ਚੋਰੀ ਕਰਨੀ ਹੈ ਮੇਲੇ ਚੀਜ਼ਾਂ ਉਹਨਾਂ ਤੇ ਤਾਂ ਠੀਕ ਆ ਪਰ ਆ ਜਿਹੜੀਆਂ ਚੀਜ਼ਾਂ ਬੜੀਆਂ ਸ਼ੌਕਿੰਗ ਆ ਐਨੇ ਇੱਕ ਬੰਦੇ ਦਾ ਕੰਮ ਨਹੀਂ 25 30 ਬੰਦੇ ਆਏ ਹੋਣੇ ਮੈਂ ਇੱਕ ਗੁਜ਼ਾਰਿਸ਼ ਕਰਦਾ ਵੀ ਜੇ ਕਿਸੇ ਨੂੰ ਵੀ ਇਹਦੇ ਬਾਰੇ 1% ਨੌਲੇਜ ਹੈ ਤਾਂ ਪਲੀਜ਼ ਦੱਸੋ ਆਪਾਂ ਇੱਕ ਐਗਜ਼ਾਮਪਲ ਸੈੱਟ ਕਰਾਂਗੇ ਕਿ ਅੱਗੇ ਤੋਂ ਕਦੇ ਇਹੋ ਜੀ ਚੀਜ਼ ਨਹੀਂ ਹੋਊਗੀ ਫੋਨ ਰੱਖ ਲਓ ਨੋ ਪ੍ਰੋ ਕਈ ਬੰਦਿਆਂ ਨੂੰ ਵਾਪਸ ਜਾਣ ਨੂੰ ਡਾਇਰੈਕਸ਼ਨ ਹੈ ਨਹੀਂ ਸੀ ਕਿਉਂਕਿ ਅੱਜ ਕੱਲ ਆਪਾਂ ਇੰਨੇ ਰਿਲਾਇ ਕਰਦੇ ਹਾਂ ਉਹਨਾਂ ਤੇ ਵੀ ਕਿੱਧਰ ਦੀ ਜਾਣਾ ਕਿਵੇਂ ਜਾਣਾ ਕਈ ਦਾ ਤਾਂ ਸਾਰਾ ਕੁਝ ਕਈ ਵਿਚਾਰਿਆਂ ਦੇ ਨੰਬਰ ਚੀਜ਼ਾਂ ਵੀ ਸਾਰਾ ਕੁਝ ਅੱਜ ਕੱਲ ਫੋਨ 'ਚ ਸਾਰਾ ਕੁਝ ਹੁੰਦਾ ਉਹ ਚਲਿਆ ਗਿਆ ਕੱਲ ਤਾਂ ਚਲੋ ਸਾਡੇ ਤੇ ਟਾਈਮ ਹੀ ਬੜਾ ਉਹ ਮੜਾ ਹੁੰਦਾ ਟਾਈਮ ਚੀਜ਼ਾਂ ਉਦੋਂ ਐਡਾ ਵੱਡਾ ਚੀਜ਼ ਦੁੱਖ ਨਹੀਂ ਲੱਗਿਆ ਹੁਣ ਸੋਚ-ਸੋਚੇ ਵੀ ਆਉਂਦਾ ਕਿ ਯਾਰ ਇਦਾਂ ਸੋਚ ਕੇ ਆਏ ਬੰਦੇ ਵੀ ਅਸੀਂ ਜੀ ਸੰਸਕਾਰ ਹੋਊਗਾ ਉਥੇ ਹੀ ਚੋਰੀ ਕਰਾਂ ਲੱਖ ਲਾਣਤਾ ਯਾਰ ਇਸੀ ਤੇ